ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ ਲਖਵਿੰਦਰ ਸਿੰਘ ਸੰਧੂ ਦੀ ਕਰੀਬ ਦਾ ਰਿਸ਼ਤਾ। ਕੈਂਸਰ ਦੇ ਇਲਾਜ ਲਈ ਮਸ਼ਹੂਰ ਲੁਧਿਆਣਾ ਦੇ ਹਸਪਤਾਲ ਵਿੱਚੋਂ ਬਲਦੇਵ ਸਿੰਘ ਕੱਲ੍ਹ ਚਿੰਤੀ ਨੂੰ ਲੈ ਕੇ ਆਇਆ ਸੀ। ਚਿੰਤੀ ਨੂੰ ਛੁੱਟੀ ਦੇਣ ਵੇਲੇ ਨਾਲ ਲਿਜਾਣ ਵਾਲੀਆਂ ਦਵਾਈਆਂ ਲਿਖਦਿਆਂ ਚਿੰਤੀ ਦਾ ਇਲਾਜ ਕਰਨ ਵਾਲੇ ਕੈਂਸਰ ਦੇ ਮਾਹਿਰ ਡਾਕਟਰ ਨੇ ਬਲਦੇਵ ਸਿੰਘ ਨੂੰ ਕਿਹਾ ਸੀ, ਅਸੀਂ ਤਾਂ ਸਰਦਾਰ ਜੀ ਦਵਾਈਆਂ ਦੇ ਸਕਦੇ ਹਾਂ, ਆਪਰੇਸ਼ਨ ਕਰ ਸਕਦੇ ਹਾਂ, ਇਲਾਜ ਤਾਂ ਪ੍ਰਮਾਤਮਾ ਨੇ ਕਰਨਾ ਹੁੰਦਾ ਜੀ। ਅਸੀਂ ਆਪਣੀ ਪੂਰੀ ਪੂਰੀ ਵਾਹ ਲਾ ਲਈ, ਹੁਣ ਇਸ ਨੂੰ ਹਸਪਤਾਲ ਰੱਖਣ ਦਾ ਕੋਈ ਲਾਭ ਨਹੀਂ। ਇਹਨਾਂ ਦਵਾਈਆਂ ਨਾਲ ਇਸ ਦੀਆਂ ਆਖਰੀ ਘੜੀਆਂ ਸੌਖੀਆਂ ਲੰਘ ਜਾਣਗੀਆਂ। ਡਾਕਟਰ ਦੇ ਹੱਥੋਂ ਪਰਚੀ ਫੜਨ ਸਮੇਂ ਬਲਦੇਵ ਸਿੰਘ ਦੀਆਂ ਅੱਖਾਂ ਭਰ ਆਈਆਂ। ਉਸਨੇ ਡਾਕਟਰ ਦੇ ਗੋਡਿਆਂ ਵੱਲ ਝੁਕਦਿਆਂ ਹੱਥ ਬੰਨ੍ਹ ਕੇ ਕਿਹਾ, ਡਾਕਟਰ ਸਾਹਿਬ, ਮੇਰੀ ਚਿੰਤੀ ਨੂੰ ਬਚਾ ਲਓ। ਤੁਸੀਂ ਪੈਸਿਆਂ ਦੀ ਫਿਕਰ ਨਾ ਕਰੋ, ਮੈਂ ਆਪਣੀ ਸਾਰੀ ਜ਼ਮੀਨ ਵੇਚ ਦਿਆਂਗਾ। ਮੇਰੀ ਚਿੰਤੀ ਨੂੰ ਬਚਾ ਲਓ ਡਾਕਟਰ ਸਾਹਿਬ। ਦੇਖੋ ਸਰਦਾਰ ਬਲਦੇਵ ਸਿੰਘ ਜੀ, ਪਹਿਲਾਂ ਆਪਰੇਸ਼ਨ ਵੇਲੇ ਸਾਡਾ ਖਿਆਲ ਸੀ ਬਿਮਾਰੀ ਖਤਮ ਹੋ ਗਈ ਸੀ, ਪਰ ਹੁਣ ਤਾਂ ਬਿਮਾਰੀ ਦੀਆਂ ਜੜ੍ਹਾਂ ਸਾਰੇ ਸਰੀਰ 'ਚ ਫੈਲ ਚੁੱਕੀਆਂ ਹਨ। ਆਪਰੇਸ਼ਨ ਦਾ ਵੀ ਕੋਈ ਫਾਇਦਾ ਨਹੀਂ। ਘਰ ਲੈ ਜਾਓ, ਇਸ ਦੀ ਸੇਵਾ ਕਰੋ। ਹੁਣ ਇਹ 10-15 ਦਿਨਾਂ ਦੀ ਪ੍ਰਾਹੁਣੀ ਹੈ। ਮੌਤ ਜ਼ਿੰਦਗੀ ਦਾ ਆਖਰੀ ਪੜਾਅ ਹੈ। ਜ਼ਿੰਦਗੀ ਦਾ ਕੌੜਾ ਸੱਚ, ਅਟਲ ਸੱਚਾਈ। ਜ਼ਿੰਦਗੀ ਦੇ ਇਸ ਕੌੜੇ ਸੱਚ ਲਈ ਆਪਣੇ ਆਪ ਨੂੰ ਤਿਆਰ ਕਰੋ। ਡਾਕਟਰ ਦੀਆਂ ਕਹੀਆਂ ਗੱਲਾਂ ਬਲਦੇਵ ਸਿੰਘ ਦੇ ਦਿਮਾਗ ਵਿੱਚ ਘੁੰਮ ਰਹੀਆਂ ਸਨ। ਇਹ ਗੱਲਾਂ ਚਿੰਤੀ ਨੂੰ ਨਾ ਦੱਸਣ ਬਾਰੇ ਵੀ ਡਾਕਟਰ ਨੇ ਹੀ ਮਨ੍ਹਾ ਕਰ ਦਿੱਤਾ ਸੀ। ਆਪਣੇ ਧੀਆਂ ਪੁੱਤਾਂ ਨੂੰ ਵੀ ਉਹ ਕਿਵੇਂ ਕਹਿ ਸਕਦਾ ਸੀ ਕਿ ਉਹਨਾਂ ਦੀ ਮਾਂ 4 ਦਿਨਾਂ ਦੀ ਪ੍ਰਾਹੁਣੀ ਸੀ। ਮੀਤੋ ਤੇ ਪ੍ਰੀਤੋ ਨੂੰ ਤਾਂ ਇਸੇ ਗੱਲ ਦੀ ਖੁਸ਼ੀ ਸੀ ਕਿ ਉਹਨਾਂ ਦੀ ਮਾਂ ਉਹਨਾਂ ਕੋਲੇ ਸੀ। ਵਿਆਹੇ ਵਰੇ ਅਜਮੇਰ ਅਤੇ ਸ਼ਮਸ਼ੇਰ ਹੋਰਾਂ ਨੂੰ ਮਾਂ ਦੀ ਬਹੁਤੀ ਲੋੜ ਨਹੀਂ ਸੀ। ਉਹ ਜੱਗ ਦਿਖਾਵੇ ਲਈ ਮਾਂ ਦੀ ਸੁੱਖ ਸ਼ਾਂਤ ਪੁੱਛਣ ਆਉਂਦੇ ਤੇ ਆਪਣੀਆਂ ਆਪਣੀਆਂ ਨੌਕਰੀਆਂ ਤੇ ਚਲੇ ਜਾਂਦੇ। ਚਿੰਤੀ ਕੱਲ੍ਹ ਹੀ ਲੁਧਿਆਣੇ ਤੋਂ ਆਈ ਸੀ। ਸਾਰਾ ਟੱਬਰ ਚਿੰਤੀ ਦੇ ਆਲੇ ਦੁਆਲੇ ਬੈਠਾ ਚਾਹ ਪੀ ਰਿਹਾ ਸੀ। ਚਿੰਤੀ ਨੇ ਵੀ ਅੱਧੀ ਕੁ ਪਿਆਲੀ ਚਾਹ ਦੀ ਪੀਤੀ। ਚਾਹ ਪੀਣ ਪਿੱਛੋਂ ਉਸ ਦੇ ਢਿੱਡ ਵਿੱਚ ਅਸਹਿ ਪੀੜ ਦੀ ਲਹਿਰ ਉੱਠੀ, ਜਿਵੇਂ ਤਿੱਖੇ ਚਾਕੂ ਨਾਲ ਉਸ ਨੂੰ ਅੰਦਰੋਂ ਚੀਰਿਆ ਜਾ ਰਿਹਾ ਹੋਵੇ। ਉਹ ਨਹੀਂ ਸੀ ਚਾਹੁੰਦੀ ਧੀਆਂ ਪੁੱਤਾਂ ਦੇ ਸਾਹਮਣੇ ਉੱਚੀ ਉੱਚੀ ਚੀਕਾਂ ਮਾਰੇ। ਉਸ ਨੇ ਬੁੱਲ੍ਹਾਂ ਨੂੰ ਦੰਦਾਂ ਵਿੱਚ ਲੈ ਕੇ ਚੀਸ ਨੂੰ ਪੀਣ ਦੀ ਬਥੇਰਾ ਯਤਨ ਕੀਤਾ, ਪਰ ਚੀਸਾਂ ਮੱਲੋ ਮੱਲੀ ਚੀਕਾਂ 'ਚ ਬਦਲ ਗਈਆਂ ਅਤੇ ਉਹ ਨਿਢਾਲ ਹੋ ਕੇ ਬੈਠੀ ਬੈਠੀ ਟੇਢੀ ਹੋ ਗਈ। ਸਾਰਾ ਟੱਬਰ ਆਪਣੀ ਆਪਣੀ ਚਾਹ ਵਿਚਾਲੇ ਛੱਡ ਕੇ ਖੜ੍ਹਾ ਹੋ ਗਿਆ। ਉਹ ਅੱਧ ਬੇਹੋਸ਼ੀ ਦੀ ਹਾਲਤ 'ਚ ਤਰੇਲੀਓਂ ਤਰੇਲੀ ਹੋ ਗਈ। ਗਲਤੀ ਬਲਦੇਵ ਸਿੰਘ ਦੀ ਸੀ। ਚਾਹ ਦੇ ਨਾਲ ਚਿੰਤੀ ਨੂੰ ਇੱਕ ਕੈਪਸੂਲ ਦੇਣਾ ਸੀ। ਉਹ ਚਿੰਤੀ ਨੂੰ ਕੈਪਸੂਲ ਦੇਣਾ ਭੁੱਲ ਗਿਆ ਸੀ। ਉਹ ਡਾਕਟਰ ਦੀਆਂ ਕਈਆਂ ਗੱਲਾਂ 'ਚ ਉਲਝਿਆ ਬੈਠਾ ਸੀ। ਬਲਦੇਵ ਸਿੰਘ ਨੇ ਸ਼ੀਸ਼ੀ ਵਿੱਚੋਂ ਕੈਪਸੂਲ ਕੱਢਿਆ। ਵੱਡੀ ਕੁੜੀ ਮੀਤੋ ਨੂੰ ਉਸਨੇ ਪਾਣੀ ਦਾ ਗਲਾਸ ਲਿਆਉਣ ਲਈ ਕਿਹਾ।
ਚਿੰਤੋ, ਚਿੰਤੋ, ਲੈ ਕੈਪਸੂਲ ਖਾ ਲੈ। ਬਲਦੇਵ ਸਿੰਘ ਨੇ ਚਿੰਤੀ ਦੇ ਸਿਰ ਹੇਠਾਂ ਹੱਥ ਦੇ ਕੇ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ। ਚਿੰਤੀ ਨੇ ਅੱਧਮੀਚੀਆਂ ਅੱਖਾਂ ਖੋਲ੍ਹੀਆਂ, ਬਲਦੇਵ ਸਿੰਘ ਦੇ ਸਹਾਰੇ ਨਾਲ ਉੱਠ ਕੇ ਬੈਠ ਗਈ। ਬਲਦੇਵ ਸਿੰਘ ਤੋਂ ਕੈਪਸੂਲ ਫੜ ਕੇ ਉਸਨੇ ਆਪਣੇ ਮੂੰਹ ਵਿੱਚ ਪਾਇਆ। ਮੀਤੋ ਨੇ ਪਾਣੀ ਦਾ ਗਲਾਸ ਉਸਦੇ ਮੂੰਹ ਨਾਲ ਲਾ ਦਿੱਤਾ। ਇੱਕ ਦੋ ਘੁੱਟਾਂ ਨਾਲ ਕੈਪਸੂਲ ਅੰਦਰ ਲੰਘ ਗਿਆ। ਉਸਨੇ ਮੀਤੋ ਤੋਂ ਗਲਾਸ ਫੜ ਕੇ 5-7 ਘੁੱਟਾਂ ਪਾਣੀ ਦੀਆਂ ਪੀਤੀਆਂ। ਬਲਦੇਵ ਸਿੰਘ ਨੇ ਉਸ ਨੂੰ ਮੁੜ ਬਿਸਤਰੇ ਤੇ ਲਟਾ ਦਿੱਤਾ। ਥੋੜਾ ਚਿਰ ਉਹ ਹਾਏ ਹਾਏ ਕਰਦੀ ਰਹੀ। ਦਵਾਈ ਦੇ ਅਸਰ ਨਾਲ ਦਰਦ ਟਿਕ ਗਿਆ ਤੇ ਚਿੰਤੀ ਨੂੰ ਨੀਂਦ ਆ ਗਈ। ਮੌਤ ਜ਼ਿੰਦਗੀ ਦਾ ਆਖਰੀ ਪੜਾਅ ਹੈ। ਜ਼ਿੰਦਗੀ ਦਾ ਕੌੜਾ ਸੱਚ, ਅਟੱਲ ਸੱਚਾਈ, ਇਸ ਨੂੰ ਸਵੀਕਾਰ ਕਰੋ। ਡਾਕਟਰ ਦੇ ਕਹੇ ਇਹ ਸ਼ਬਦ ਬਲਦੇਵ ਸਿੰਘ ਦੇ ਦਿਮਾਗ 'ਚ ਘੁੰਮ ਰਹੇ ਸਨ। ਚਿੰਤੀ ਬਿਨਾਂ ਉਹ ਕੀ ਕਰੇਗਾ, ਸੋਚ ਕੇ ਉਹਦਾ ਦਿਲ ਖੜਦਾ ਸੀ। ਆਪਣੀ ਚਿੰਤਾ ਉਹ ਧੀਆਂ ਪੁੱਤਾਂ ਨਾਲ ਵੀ ਸਾਂਝੀ ਨਹੀਂ ਕਰ ਸਕਦਾ ਸੀ। ਮੁੰਡੇ ਖੇਤ ਵੱਲ ਚਲੇ ਗਏ, ਨੂੰਹਾਂ ਧੀਆਂ ਘਰ ਦੇ ਕੰਮ 'ਚ ਰੁੱਝ ਗਈਆਂ। ਉਹ ਚਿੰਤੀ ਦੇ ਸਿਰਹਾਣੇ ਬੈਠਾ ਆਉਣ ਵਾਲੇ ਦਿਨਾਂ ਬਾਰੇ ਸੋਚ ਕੇ ਬਹੁਤ ਉਦਾਸ ਸੀ। ਚੇਤ ਮਹੀਨੇ ਦਾ ਅਖੀਰ ਖੁਸ਼ਕ, ਰੁੱਖੇ, ਧੂੜ ਭਰੇ ਵਾਵਰੋਲਿਆਂ ਦੀ ਉਦਾਸ ਰੁੱਤ ਉਸ ਦੀ ਉਦਾਸੀ 'ਚ ਵਾਧਾ ਕਰ ਰਹੀ ਸੀ। ਆਕਾਸ਼ ਵਿੱਚ ਚਿੱਟੇ ਕਾਲੇ ਅਵਾਰਾਗਰਦੀ ਕਰਦੇ ਬੱਦਲ ਜਦ ਧੁੱਪ ਰੋਕ ਕੇ ਖੜ ਜਾਂਦੇ, ਉਹ ਹੋਰ ਵੀ ਉਦਾਸ ਹੋ ਜਾਂਦਾ। ਇਸ ਸਾਲ ਫਸਲ ਵਾੜੀ ਵੱਲ ਬਹੁਤਾ ਧਿਆਨ ਨਹੀਂ ਦੇ ਸਕਿਆ। ਸਾਰਾ ਸਾਲ ਲੁਧਿਆਣੇ ਦੇ ਗੇੜਿਆਂ ਵਿੱਚ ਹੀ ਲੰਘ ਗਿਆ ਸੀ। ਚਿੰਤੀ ਦੀ ਬਿਮਾਰੀ ਨੇ ਉਸਦਾ ਸਾਰਾ ਘਰ ਹੂੰਝ ਕੇ ਰੱਖ ਦਿੱਤਾ ਸੀ। ਪਿਛਲੇ ਸਾਲ ਇਸੇ ਰੁੱਤ ਚਿੰਤੀ ਦਾ ਆਪਰੇਸ਼ਨ ਹੋਇਆ ਸੀ। ਪਹਿਲਾਂ ਤਾਂ ਡਾਕਟਰ ਦਾ ਖਿਆਲ ਸੀ ਪੇਟ ਦੀ ਰਸੌਲੀ ਹੈ, ਆਪਰੇਸ਼ਨ ਨਾਲ ਚਿੰਤੀ ਠੀਕ ਹੋ ਜਾਊਗੀ। 4 ਮਹੀਨੇ ਹਸਪਤਾਲ ਦਾਖਲ ਰਹੀ, ਰਾਜੀ ਬਾਜੀ ਹੋ ਗਈ ਸੀ, ਖਾਣ ਪੀਣ ਵੀ ਲੱਗ ਗਈ ਸੀ, ਘਰ ਦਾ ਕੰਮ ਵੀ ਕਰਦੀ ਸੀ। ਪਰ 4 ਮਹੀਨਿਆਂ ਪਿੱਛੋਂ ਫਿਰ ਰਸੌਲੀ ਬਣ ਗਈ। 2 ਮਹੀਨੇ ਹਸਪਤਾਲ 'ਚ ਫਿਰ ਦਾਖਲ ਰਹੀ। ਅਖੀਰ ਡਾਕਟਰ ਨੇ ਸਿਰ ਮਾਰ ਦਿੱਤਾ। ਬਿਮਾਰੀ ਦੀਆਂ ਜੜ੍ਹਾਂ ਸਾਰੇ ਸਰੀਰ ਵਿੱਚ ਫੈਲ ਚੁੱਕੀਆਂ ਹਨ। ਬਿਮਾਰੀ ਡਾਕਟਰਾਂ ਦੇ ਵੱਸੋਂ ਬਾਹਰ ਹੋ ਗਈ ਸੀ। ਹੁਣ ਚਿੰਤੀ 4 ਦਿਨਾਂ ਦੀ ਪ੍ਰਾਹੁਣੀ ਸੀ। ਚਿੰਤੀ ਬਿਨਾਂ ਉਹ ਕੀ ਕਰੇਗਾ? ਮਾਂ ਬਿਨਾਂ ਉਸ ਦੀਆਂ ਧੀਆਂ ਦਾ ਕੀ ਬਣੇਗਾ? ਉਸ ਨੂੰ ਸਮਝ ਨਹੀਂ ਆ ਰਹੀ ਸੀ ਉਹ ਕੀ ਕਰੇ। ਉਸ ਦੇ ਸਿਰ 20,000 ਦਾ ਕਰਜ਼ਾ ਚੜ੍ਹ ਗਿਆ ਸੀ। ਬੱਦਲਬਾਈ ਵੇਖ ਕੇ ਉਸ ਦਾ ਦਿਲ ਘਬਰਾ ਰਿਹਾ ਸੀ। ਇਸ ਰੁੱਤ ਦਾ ਮੀਂਹ ਸੁੱਖ ਹੱਥਾਂ ਨਹੀਂ ਹੁੰਦਾ। ਪਹਿਲਾਂ ਝੱਖੜ ਆਉਂਦਾ, ਫਿਰ ਗੜੇ। ਉਸ ਦੇ ਘਰ ਤੇ ਤਾਂ ਇੱਕ ਸਾਲ ਤੋਂ ਗੜੇਮਾਰੀ ਹੋ ਰਹੀ ਹੈ। ਸਾਰਾ ਘਰ ਹੁੰਝਿਆ ਗਿਆ। ਧੀਆਂ ਦੇ ਵਿਆਹ ਲਈ ਸਾਂਭ-ਸਾਂਭ ਰੱਖਿਆ ਚਿੰਤੀ ਦੀਆਂ ਟੂਮਾਂ ਵੀ ਉਸ ਦੀ ਬਿਮਾਰੀ ਤੇ ਲੱਗ ਗਈਆਂ ਤੇ ਚਿੰਤੀ 4 ਦਿਨਾਂ ਦੀ ਪ੍ਰਾਹੁਣੀ ਹੈ। ਉਸ ਦੀਆਂ ਅੱਖਾਂ ਭਰ ਆਉਂਦੀਆਂ ਹਨ। 50 ਸਾਲਾਂ ਦੀ ਚਿੰਤੀ ਦਾ ਆਖਰੀ ਪੜਾਅ ਅਜੇ ਕਿਵੇਂ ਆ ਗਿਆ? ਨਹੀਂ, ਚਿੰਤੀ ਦਾ ਅਜੇ ਆਖਰੀ ਪੜਾਅ ਨਹੀਂ ਆਇਆ। ਜੇ ਚਿੰਤੀ ਦੀ ਉਮਰ ਪ੍ਰਮਾਤਮਾ ਦੇ ਹੱਥ ਹੈ ਤਾਂ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗਾ ਕਿ ਉਹ ਮੇਰਾ ਅੰਤਿਮ ਪੜਾਅ ਆਉਣ ਤੱਕ ਚਿੰਤੀ ਨੂੰ ਮੇਰੇ ਨਾਲ ਰਹਿਣ ਦੇਵੇ। ਮੈਂ ਹਰ ਰੋਜ਼ ਉਸ ਦੀ ਤੰਦਰੁਸਤੀ ਵਾਸਤੇ ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰਾਂਗਾ। ਘਰ ਵਿੱਚ ਅਖੰਡ ਪਾਠ ਕਰਾਵਾਂਗਾ। ਪ੍ਰਮਾਤਮਾ ਕੋਲੋਂ ਚਿੰਤੀ ਦੀ ਉਮਰ ਦੀ ਖੈਰ ਮੰਗਾਂਗਾ। ਹਰ ਰੋਜ਼ ਅਰਦਾਸ ਕਰਾਂਗਾ, ਮੇਰੀ ਉਮਰ ਚਿੰਤੀ ਨੂੰ ਲੱਗ ਜਾਵੇ।
ਨਹੀਂ, ਮੈਂ ਚਿੰਤੀ ਨੂੰ ਮਰਨ ਨਹੀਂ ਦੇਵਾਂਗਾ। ਬਲਦੇਵ ਸਿੰਘ ਚਿੰਤੀ ਦੇ ਸਿਰਹਾਣੇ ਬੈਠਾ ਹੈ। ਚਿੰਤੀ ਦੀਆਂ ਅੱਖਾਂ ਖੁੱਲ੍ਹੀਆਂ। ਬਲਦੇਵ ਸਿੰਘ ਨੂੰ ਇਸ ਤਰ੍ਹਾਂ ਗੁੰਮਸੁੰਮ ਬੈਠਾ ਦੇਖ ਕੇ ਪੁੱਛਿਆ, ਮੀਤੋ ਦੇ ਬਾਪੂ, ਤੂੰ ਖੇਤ ਨਹੀਂ ਗਿਆ? ਤੈਨੂੰ ਹੁਣ ਫਸਲਬਾੜੀ ਦਾ ਫਿਕਰ ਕਰਨਾ ਚਾਹੀਦਾ। ਕਣਕ ਨੂੰ ਪਾਣੀ ਦੇਣ ਵਾਲਾ ਹੋਊ, ਆਖਰੀ ਪਾਣੀ। ਹੁਣ ਪਾਣੀ ਦੇਣ ਨਾਲ ਦਾਣੇ ਮੋਟੇ ਹੋਣਗੇ। ਮੇਰੀ ਫਿਕਰ ਨਾ ਕਰ, ਮੈਂ ਹੁਣ ਠੀਕ ਆ। ਹੁਣ ਤੂੰ ਫਸਲਬਾੜੀ ਦਾ ਫਿਕਰ ਕਰ। ਤੇਰੇ ਕੋਲੋਂ ਉੱਠਣ ਨੂੰ ਜੀ ਨਹੀਂ ਕਰਦਾ ਚਿੰਤੋ, ਤੈਨੂੰ ਛੱਡ ਕੇ ਜਾਣ ਨੂੰ ਮਨ ਨਹੀਂ ਮੰਨਦਾ। ਤੂੰ ਕਣਕ ਦਾ ਫਿਕਰ ਨਾ ਕਰ, ਛੇਤੀ ਛੇਤੀ ਰਾਜੀ ਹੋ ਜਾ, ਆਪਾਂ ਦੋਵੇਂ ਖੇਤ ਚੱਲਾਂਗੇ। ਤੂੰ ਇੰਨਾ ਉਦਾਸ ਨਾ ਹੋ, ਮੈਂ ਇੰਨੀ ਛੇਤੀ ਨਹੀਂ ਮਰਦੀ। ਤੇਰੇ ਨਾਲ ਉਮਰ ਭਰ ਦਾ ਸਾਥ ਦੀ ਸਹੁੰ ਖਾਧੀ ਐ। ਰੱਬ ਸਾਡੀ ਜੋੜੀ ਬਣਾ ਕੇ ਰੱਖੂ। ਚਿੰਤੀ ਦੀਆਂ ਅੱਖਾਂ ਮੱਲੋ ਮੱਲੀ ਛਲਕ ਪਈਆਂ। ਬਲਦੇਵ ਸਿੰਘ ਭਾਵੇਂ ਕਿੰਨਾ ਵੀ ਉਦਾਸ ਹੁੰਦਾ, ਉਹ ਚਿੰਤੀ ਦੀਆਂ ਅੱਖਾਂ ਵਿੱਚ ਹੰਝੂ ਨਹੀਂ ਦੇਖ ਸੀ ਸਕਦਾ। ਉਸਨੇ ਚਿੰਤੀ ਦਾ ਧਿਆਨ ਬਦਲਣ ਲਈ ਆਖਿਆ, ਤੇਰਾ ਮੰਜਾ ਬਾਹਰ ਕੱਢ ਦਈਏ? ਡਾਕਟਰ ਕਹਿੰਦਾ ਸੀ ਤੈਨੂੰ ਧੁੱਪੇ ਬੈਠਣਾ ਚਾਹੀਦਾ, ਧੁੱਪੇ ਤੇਰੇ ਹੱਡ ਪੈਰ ਖੁੱਲਣਗੇ। ਕੱਲ੍ਹ ਦੀਆਂ ਕਣੀਆਂ ਨੇ ਮੌਸਮ ਠੰਡਾ ਕਰ ਦਿੱਤਾ। ਮੈਂ ਵੀ ਤੈਨੂੰ ਕਹਿਣ ਵਾਲੀ ਸੀ ਧੁੱਪੇ ਬੈਠਣ ਨੂੰ, ਤੂੰ ਮੇਰੇ ਦਿਲ ਦੀ ਗੱਲ ਕਿਵੇਂ ਬੁੱਝ ਲਈ? 30 ਸਾਲ ਹੋ ਗਏ ਆਪਾਂ ਨੂੰ ਇੱਕ ਦੂਜੇ ਦੇ ਦਿਲ ਦੀਆਂ ਬੁੱਝਦਿਆਂ ਨੂੰ। ਆਪੇ ਹੀ ਤਾਂ ਕਹਿੰਦੀ ਹੁੰਨੀ ਏ, ਤੇਰੀ ਮੇਰੀ ਇੱਕ ਜਿੰਦੜੀ, ਐਵੇਂ ਦੋ ਕਲਬੂਤ ਬਣਾਏ। ਇਹ ਸੁਣ ਕੇ ਚਿੰਤੀ ਹੱਸ ਪਈ। ਬਲਦੇਵ ਸਿੰਘ ਨੂੰ ਵੀ ਹਾਸਾ ਆ ਗਿਆ। ਬਲਦੇਵ ਸਿੰਘ ਨੇ ਮੀਤੋ ਤੇ ਪ੍ਰੀਤੋ ਨੂੰ ਬੁਲਾ ਕੇ ਚਿੰਤੀ ਦਾ ਮੰਜਾ ਬਾਹਰ ਕਢਵਾਇਆ। ਵਿਹੜੇ ਦੀ ਧੁੱਪ 'ਚ ਬੈਠ ਕੇ ਚਿੰਤੀ ਨੇ ਮਹਿਸੂਸ ਕੀਤਾ ਕਿ ਉਸ ਦੀ ਬਿਮਾਰੀ ਨੂੰ ਮੋੜਾ ਪੈ ਗਿਆ ਸੀ। ਕੱਲ੍ਹ ਨਾਲੋਂ ਉਸ ਨੂੰ ਆਪਦਾ ਸਰੀਰ ਠੀਕ ਲੱਗਦਾ ਸੀ। ਉਸ ਦਾ ਜੀ ਕਰਦਾ ਸੀ ਉਹ ਛੇਤੀ ਛੇਤੀ ਠੀਕ ਹੋ ਕੇ ਘਰ ਦਾ ਕੰਮ ਸੰਭਾਲੇ, ਮੈਸਾਂ ਦੀਆਂ ਧਾਰਾਂ ਵੀ ਚੋਵੇ, ਦੁੱਧ ਰਿੜਕੇ, ਸੰਨੀਆਂ ਕਰੇ, ਮੱਝਾਂ ਨੂੰ ਨਹਾਵੇ, ਚੁੱਲ੍ਹੇ ਚੌਂਕੇ ਦਾ ਕੰਮ ਸੰਭਾਲੇ, ਰੋਟੀ ਲੈ ਕੇ ਖੇਤ ਜਾਵੇ। ਪਰ ਉਹ ਕਮਜ਼ੋਰ ਸੀ। ਉਹ ਤੁਰ ਕੇ ਮਸਾਂ ਬਾਹਰ ਆਈ ਸੀ। ਉਸ ਦੀਆਂ ਲੱਤਾਂ ਮਣ ਮਣ ਪੱਕੇ ਦੀਆਂ ਜਾਪਦੀਆਂ ਸੀ। ਤੁਰਨ ਵੇਲੇ ਉਸ ਦਾ ਸਾਹ ਚੜ੍ਹ ਗਿਆ ਸੀ। ਉਸ ਨੂੰ ਦੇਹਲੀ ਉੱਪਰ ਬੈਠਣਾ ਪਿਆ। ਬਲਦੇਵ ਸਿੰਘ ਦੀਆਂ ਬਾਹਾਂ ਦਾ ਸਹਾਰਾ ਲੈ ਕੇ ਉਹ ਮਸਾਂ ਮੰਜੇ ਤੱਕ ਪਹੁੰਚੀ ਸੀ। ਜੇ ਬਲਦੇਵ ਨੇ ਉਸ ਨੂੰ ਮੋਢਿਆਂ ਕੋਲੋਂ ਨਾ ਫੜਿਆ ਹੁੰਦਾ ਤਾਂ ਰਾਹ ਵਿੱਚ ਹੀ ਡਿੱਗ ਪੈਂਦੀ। ਬੱਦਲਵਾਈ ਪਿੱਛੋਂ ਨਿਕਲਦੀ ਚੇਤ ਦੀ ਧੁੱਪ ਚਿੰਤੀ ਨੂੰ ਚੰਗੀ ਲੱਗ ਰਹੀ ਸੀ। ਅੰਦਰ ਤਾਂ ਉਸ ਨੂੰ ਰਜਾਈ ਵਿੱਚ ਵੀ ਕਾਂਬਾ ਲੱਗ ਰਿਹਾ ਸੀ। ਕਾਂਬਾ ਤਾਂ ਲੱਗਣਾ ਹੀ ਸੀ, ਲਹੂ ਦਿਨੋਂ ਦਿਨ ਘਟ ਰਿਹਾ ਸੀ। ਘਟ ਰਹੇ ਲਹੂ ਦੀ ਗਰਮੀ ਨੂੰ ਪੂਰੀ ਕਰਨ ਲਈ ਹੀ ਡਾਕਟਰ ਨੇ ਉਸ ਨੂੰ ਧੁੱਪੇ ਬੈਠਣ ਦੀ ਸਲਾਹ ਦਿੱਤੀ ਸੀ। ਸਵੇਰ ਵੇਲੇ ਬਲਦੇਵ ਸਿੰਘ ਉਸ ਨੂੰ ਦਵਾਈ ਦੇਣੀ ਭੁੱਲ ਗਿਆ। ਚਿੰਤੀ ਨੂੰ ਦੂਜੀ ਦਵਾਈ ਦੇਣ ਦਾ ਸਮਾਂ ਹੋ ਗਿਆ ਸੀ। ਬਲਦੇਵ ਸਿੰਘ ਨੇ ਉਸ ਨੂੰ ਸ਼ੀਸ਼ੀ ਵਿੱਚੋਂ ਦੋ ਕੈਪਸੂਲ ਕੱਢ ਕੇ ਦਿੱਤੇ। ਕੈਪਸੂਲ ਮੂੰਹ ਵਿੱਚ ਪਾ ਕੇ ਚਿੰਤੀ ਨੇ ਗਲਾਸ ਚੋਂ ਪਾਣੀ ਦੀਆਂ ਚਾਰ ਘੁੱਟਾਂ ਭਰ ਕੇ ਗਲਾਸ ਬਲਦੇਵ ਸਿੰਘ ਨੂੰ ਫੜਾ ਦਿੱਤਾ। ਬਲਦੇਵ ਸਿੰਘ ਉਸ ਦੇ ਕੋਲ ਹੀ ਸਟੂਲ ਤੇ ਬੈਠ ਗਿਆ। ਉਹ ਚਿੰਤੀ ਨੂੰ ਦਵਾਈਆਂ ਖਾਣ ਦਾ ਸਮਾਂ ਅਤੇ ਤਰੀਕਾ ਦੱਸਣ ਲੱਗ ਪਿਆ। ਮੈਨੂੰ ਇੰਨਾ ਕੁਝ ਯਾਦ ਨਹੀਂ ਰਹਿਣਾ, ਤੂੰ ਆਪੇ ਹੀ ਯਾਦ ਕਰਕੇ ਦੇ ਦਿਆ ਕਰ ਜਿਹੜੀ ਦਵਾਈ ਦੇਣੀ ਹੈ। ਦਵਾਈਆਂ ਖਾ ਖਾ ਕੇ ਮੈਂ ਤਾਂ ਹੰਭੀ ਪਈ ਆਂ। ਚਿੰਤੀ ਨੇ ਬਲਦੇਵ ਸਿੰਘ ਦੀ ਗੱਲ ਵੱਲ ਕੋਈ ਖਾਸ ਧਿਆਨ ਨਾ ਦਿੱਤਾ।
ਦਵਾਈਆਂ ਨਹੀਂ ਖਾਏਂਗੀ ਤਾਂ ਤੂੰ ਠੀਕ ਕਿਵੇਂ ਹੋਏਂਗੀ? ਸਵੇਰੇ ਜੇ ਦਵਾਈ ਨਾ ਖਾਧੀ ਫਿਰ ਦਰਦ ਕਿਵੇਂ ਟਿਕਦਾ? ਧਿਆਨ ਨਾਲ ਸੁਣ ਲੈ। ਤੂੰ ਕੁੜੀਆਂ ਨੂੰ ਸਮਝਾ ਦੇ, ਆਪੇ ਦੇ ਦਿਆ ਕਰਨਗੀਆਂ ਯਾਦ ਕਰਕੇ ਮੈਨੂੰ ਦਵਾਈ। ਮੈਨੂੰ ਨਹੀਂ ਯਾਦ ਰਹਿੰਦੀਆਂ ਸਾਰੀਆਂ ਗੱਲਾਂ। ਬਲਦੇਵ ਸਿੰਘ ਅੰਦਰ ਅਲਮਾਰੀ 'ਚ ਰੱਖੀਆਂ ਦਵਾਈਆਂ ਬਾਰੇ ਕੁੜੀਆਂ ਨੂੰ ਸਮਝਾਉਣ ਲਈ ਉੱਠ ਕੇ ਅੰਦਰ ਚਲਾ ਗਿਆ। ਹਰਕੌਰ ਤੇ ਸੁਖਪਾਲ ਬਾਹਰਲਾ ਗੇਟ ਲੰਘ ਕੇ ਵਿਹੜੇ 'ਚ ਆ ਗਈਆਂ। ਉਹਨਾਂ ਨੇ ਜਦ ਚਿੰਤੀ ਕੋਲੇ ਆ ਕੇ ਸਤਿ ਸ੍ਰੀ ਅਕਾਲ ਬੁਲਾਈ ਤਾਂ ਬਲਦੇਵ ਸਿੰਘ ਬਾਹਰ ਆ ਗਿਆ। ਸਤਿ ਸ੍ਰੀ ਅਕਾਲ, ਦੋਹਾਂ ਨੇ ਬਲਦੇਵ ਸਿੰਘ ਨੂੰ ਫਤਿਹ ਬੁਲਾਈ। ਕੁੜਗੋ ਚਾਹ ਬਣਾਓ ਭਾਈ ਆਪਦੀ ਚਾਚੀ ਜੀ ਹੋਰਾਂ ਵਾਸਤੇ, ਚਿੰਤੀ ਨੇ ਉੱਚੀ ਆਵਾਜ਼ ਵਿੱਚ ਕਿਹਾ। ਬਲਦੇਵ ਸਿੰਘ ਨੇ ਉਹਨਾਂ ਦੇ ਬੈਠਣ ਲਈ ਮੰਜਾ ਡਾਹ ਕੇ ਆਪ ਚਿੰਤੀ ਦੇ ਮੰਜੇ ਕੋਲ ਪਏ ਸਟੂਲ ਤੇ ਬੈਠ ਗਿਆ। ਕੀ ਹਾਲ ਚਾਲ ਹੈ ਲਾਣੇ ਬਾਣੇ ਦਾ? ਸਾਡੇ ਮਿੱਤਰ ਦਾ ਕੀ ਹਾਲ ਹੈ? ਉਸਨੇ ਕਦੇ ਗੇੜਾ ਹੀ ਨਹੀਂ ਮਾਰਿਆ। ਲਾਣਾ ਬਾਣਾ ਤਾਂ ਠੀਕ ਹੈ, ਮਿੱਤਰ ਤੁਹਾਡਾ ਹਰਖ ਕਰੀ ਬੈਠਾ ਵੀ ਬਲਦੇਵ ਮੇਰਾ ਪਤਾ ਲੈਣ ਕਿਉਂ ਨਹੀਂ ਆਇਆ। ਕਿਉਂ, ਕੁਝ ਢਿੱਲਾ ਏ ਮਿਹਰ ਸਿੰਘ? ਬਲਦੇਵ ਸਿੰਘ ਨੇ ਫਿਕਰਮੰਦ ਹੋ ਕੇ ਪੁੱਛਿਆ। ਲੱਤ ਤੜਾਈ ਬੈਠਾ ਉਹ ਟਰੈਕਟਰ ਤੋਂ ਡਿੱਗ ਕੇ। ਅੱਛਾ, ਮੈਨੂੰ ਨਹੀਂ ਪਤਾ ਹਰਕੁਰੇ, ਨਾਲੇ ਅਸੀਂ ਤਾਂ ਕੱਲ ਹੀ ਆਏ ਆ 2 ਮਹੀਨਿਆਂ ਪਿੱਛੋਂ ਲੁਧਿਆਣਿਓਂ। ਲਾਂਭਾ ਤਾਂ ਸਗੋਂ ਮੈਂ ਦੇਣਾ ਸੀ ਉਹਨੂੰ। ਚਿੰਤੀ ਦਾ ਪਤਾ ਲੈਣ ਕਿਉਂ ਨਹੀਂ ਆਇਆ? ਕਿੰਨਾ ਕੁ ਚਿਰ ਹੋ ਗਿਆ ਲੱਤ ਟੁੱਟੀ ਨੂੰ, ਹੁਣ ਕੀ ਹਾਲ ਹੈ? ਲੱਤ ਟੁੱਟੀ ਨੂੰ ਤਾਂ ਮਹੀਨਾ ਹੋ ਗਿਆ, ਪਲਸਤਰ ਲਾਤਾ ਸੀ ਡਾਕਟਰ ਨੇ, ਕਹਿੰਦਾ ਸੀ ਡੂਢ ਕੁ ਮਹੀਨਾ ਬਾਅਦ ਖੋਲਾਂਗੇ। ਕੰਮ 'ਚ ਕੜਮ ਛਿੜ ਗਿਆ, ਬੜਾ ਮਾੜਾ ਕੰਮ ਹੋਇਆ। ਪਲਸਤਰ ਕਿੱਥੋਂ ਕਰਵਾਇਆ ਸੀ? ਪਲਸਤਰ ਤਾਂ ਸੰਗਰੂਰੋਂ ਕਰਾਇਆ ਸੀ। ਡਾਕਟਰ ਤਾਂ ਕਹਿੰਦੇ ਬਹੁਤ ਸਿਆਣਾ, ਹੱਡੀਆਂ ਦਾ ਮਾਹਰ ਹੈ, ਲੱਤ ਅਜੇ ਪੂਰਾ ਭਾਰ ਨਹੀਂ ਝੱਲਦੀ, ਸੋਟੀ ਦਾ ਸਹਾਰਾ ਲੈ ਕੇ ਤੁਰਦਾ। ਨਹੀਂ ਠੀਕ ਹੋ ਜੂ ਹਰਕੁਰੇ, ਮੈਂ ਆਉਂਗਾ ਕਿਸੇ ਦਿਨ ਪਤਾ ਲੈਣ, ਉਸ ਨੂੰ ਕਹੀਂ ਫਿਕਰ ਨਾ ਕਰੇ। ਰੱਬ ਹੀ ਰੱਖਣ ਵਾਲਾ। ਬਚੰਤ ਕੌਰ ਬਾਰੇ ਡਾਕਟਰ ਹੁਣ ਕੀ ਕਹਿੰਦਾ? ਡਾਕਟਰ ਨੇ ਦਵਾਈਆਂ ਲਿਖਤੀਆਂ, ਦੇਈ ਜਾਂਦੇ ਆ, ਕਹਿੰਦਾ ਵੀ ਛੇਤੀ ਠੀਕ ਹੋ ਜੂ। ਦੋ ਧੀਆਂ ਦੀ ਮਾਂ ਐ, ਇਸ ਨੂੰ ਤਾਂ ਠੀਕ ਹੋਣਾ ਹੀ ਚਾਹੀਦਾ। ਮੈਂ ਰੋਜ਼ ਰੱਬ ਅੱਗੇ ਹੱਥ ਜੋੜਦੀ ਆ, ਹੇ ਸੱਚੇ ਪਾਤਸ਼ਾਹ ਮੇਰੀ ਭੈਣ ਨੂੰ ਛੇਤੀ ਰਾਜੀ ਕਰ ਦੇ। ਬਥੇਰਾ ਕਸ਼ਟ ਭੋਗ ਲਿਆ ਵਿਚਾਰੀ ਨੇ। ਹਰ ਬਿਮਾਰੀ ਦੀ ਮਿਆਦ ਹੁੰਦੀ ਹੈ ਬਲਦੇਵ ਸਿਆਂ, ਹੁਣ ਭੈਣ ਠੀਕ ਹੋ ਜੂ। ਇਹ ਬੀਬੀ ਕੌਣ ਹੈ? ਚਿੰਤੀ ਨੇ ਸੁਖਪਾਲ ਵੱਲ ਇਸ਼ਾਰਾ ਕਰਕੇ ਪੁੱਛਿਆ। ਇਹ ਮੇਰੀ ਮਾਸੀ ਦੀ ਧੀ ਹੈ ਸੁਖਪਾਲ, ਰੂਪ ਖੇੜੇ ਤੋਂ। ਨੌਕਰੀ ਮਿਲੀ ਹੈ ਇਸ ਨੂੰ ਤੁਹਾਡੇ ਪਿੰਡ ਹਸਪਤਾਲ 'ਚ। ਥੋੜੇ ਦਿਨ ਤੁਹਾਡੇ ਕੋਲੇ ਰਹੂ, ਜਦੋਂ ਇਸ ਦਾ ਜੀ ਲੱਗ ਗਿਆ ਕਿਸੇ ਦੀ ਬੈਠਕ ਲੈ ਦਿਓ ਇਹਨੂੰ ਕਿਰਾਏ ਤੇ। ਕਿਰਾਏ ਤੇ? ਹਰਕੁਰੇ, ਅਸੀਂ ਬੀਬੀ ਨੂੰ ਬਿਲਕੁਲ ਨਹੀਂ ਰਹਿਣ ਦੇਣਾ। ਸਾਡੇ ਹੁੰਦਿਆਂ ਤੇਰੀ ਭੈਣ ਕਿਰਾਏ ਤੇ ਰਹੇ? ਬਿਲਕੁਲ ਝੂਠ। ਤੇਰੀ ਭੈਣ ਮੇਰੀ ਭੈਣ ਨਹੀਂ ਲੱਗਦੀ। ਮੈਂ ਬਚੰਤ ਕੁਰੇ ਕਦੋਂ ਕਿਹਾ ਮੇਰੀ ਭੈਣ ਤੇਰੀ ਭੈਣ ਨਹੀਂ ਲੱਗਦੀ? ਇਸ ਘਰ ਨੂੰ ਆਪਦਾ ਘਰ ਸਮਝ ਕੇ ਇਸ ਨੂੰ ਤੁਹਾਡੇ ਕੋਲ ਲਿਆਈ ਆ। ਕੱਲੀ ਤੀਵੀਂ ਮਾਨੀ ਵਾਸਤੇ ਬੇਗਾਨੇ ਪਿੰਡ ਰਹਿਣਾ ਬਹੁਤ ਔਖਾ ਹੁੰਦਾ। ਜੇ ਤੁਹਾਡੇ ਕੋਲ ਇਸ ਦਾ ਜੀ ਲੱਗ ਗਿਆ, ਫਿਰ ਕਿਰਾਏ ਤੇ ਕਿਉਂ ਰਹੂਗੀ? ਕਬੀਲਦਾਰੀ ਦੀਆਂ ਤੰਗੀਆਂ ਕਰਕੇ ਵਿਚਾਰੀ ਨੂੰ ਟੱਬਰ ਛੱਡ ਕੇ ਇੰਨੀ ਦੂਰ ਆਉਣਾ ਪਿਆ। ਕੱਲ੍ਹ ਨੂੰ ਮੁੰਡੇ ਕਮਾਉਣ ਜੋਗੇ ਹੋ ਜਾਣਗੇ, ਫਿਰ ਕਾਹਨੂੰ ਕਰੂਗੀ ਨੌਕਰੀ? ਮੁੰਡਿਆਂ ਦਾ ਬਾਪ? ਚਿੰਤੀ ਨੇ ਅਧੂਰਾ ਜਿਹਾ ਪ੍ਰਸ਼ਨ ਪੁੱਛਿਆ। ਉਸ ਨੂੰ ਡਰ ਸੀ ਉਹ ਕਿਧਰੇ ਅਣਸੁਖਾਵੀਂ ਗੱਲ ਨਾ ਪੁੱਛ ਬੈਠੇ। ਬਾਪ ਵੀ ਹੈ, ਪਰ ਨਾ ਹੋਇਆਂ ਵਰਗਾ। 70 ਸਾਲ ਦਾ ਬੰਦਾ ਕੀ ਕਮਾਈ ਕਰ ਸਕਦਾ? ਕੀ ਕੀ ਗੱਲਾਂ ਦੱਸਾਂ ਤੈਨੂੰ ਬਚੰਤ ਕੁਰੇ। ਇਸ ਦਾ ਘਰ ਵਾਲਾ ਕਰਤਾਰਾ 70 ਸਾਲ ਦਾ ਬੁੱਢਾ ਏ। ਕਰਤਾਰੇ ਹੁਰੀਂ ਅੱਠ ਭਰਾ ਨੇ ਤੇ ਜ਼ਮੀਨ ਅੱਠਾਂ ਭਰਾਵਾਂ ਕੋਲੇ 20 ਕਿੱਲੇ। ਉਹ ਵੀ ਅੱਧੀ ਮਾਰੂ, ਅੱਧੀ ਸੇਜੂ। ਕਰਤਾਰਾ ਸਭ ਤੋਂ ਵੱਡਾ। ਹੱਲੇ ਗੁੱਲੇ ਤੋਂ ਪਹਿਲਾਂ ਦੀਆਂ ਗੱਲਾਂ, ਲੜਾਈ ਲੱਗੀ ਹੋਈ ਸੀ। ਅੰਗਰੇਜ਼ਾਂ ਨੇ ਕਰਤਾਰਾ ਫੌਜ 'ਚ ਭਰਤੀ ਕਰ ਲਿਆ। ਧੂਰਕੋਟ ਦੇ ਕਿਸੇ ਜੱਟ ਨੇ ਕਰਤਾਰੇ ਫੌਜੀ ਨੂੰ ਆਪਦੀ ਕੁੜੀ ਦਾ ਰਿਸ਼ਤਾ ਕਰਤਾ। ਕੁੜੀ ਨਿਆਣੀ ਸੀ। ਅਗਲਿਆਂ ਨੇ ਕਿਹਾ ਮਕਲਾਵਾ 2 ਸਾਲ ਠਹਿਰ ਕੇ ਦੇਵਾਂਗੇ। ਫੌਜੀ ਵਿਆਹ ਕਰਵਾ ਕੇ ਚਲਾ ਗਿਆ। ਅੱਠਾਂ ਪੁੱਤਾਂ ਦੀ ਮਾਂ ਨੂੰ ਨੂੰਹ ਲਿਆਉਣ ਦੀ ਅੱਚਵੀਂ ਲੱਗ ਗਈ। ਕਰਤਾਰੇ ਨੂੰ ਲੜਾਈ ਕਾਰਨ ਛੁੱਟੀ ਮਿਲਣੀ ਮੁਸ਼ਕਲ ਸੀ। ਉਹ ਕਰਤਾਰੇ ਤੋਂ ਛੋਟੇ ਬਘੇਲੀ ਨੂੰ ਨਾਲ ਲੈ ਕੇ ਧੂਰਕੋਟ ਗਏ ਤੇ ਕਰਤਾਰੇ ਦੀ ਬਹੂ ਨੂੰ ਲੈ ਆਏ। ਵਿਆਹ ਕਰਤਾਰੇ ਦਾ ਹੋਇਆ ਤੇ ਮੁਕਲਾਵਾ ਬਘੇਲੂ ਲੈ ਆਇਆ। ਚਿੰਤੀ ਨੂੰ ਹਾਸਾ ਆ ਗਿਆ। ਹਾਂ ਬਚੰਤ ਕੁਰੇ, ਬਹੂ ਕਰਤਾਰੇ ਦੀ, ਮੁਕਲਾਵਾ ਬਘੇਲੂ ਲੈ ਆਇਆ। ਉੱਤੋਂ ਬੁੜ੍ਹੀ ਨੇ ਇੱਕ ਲੋਹੜਾ ਹੋਰ ਮਾਰਿਆ। ਜੇ ਬੁੜ੍ਹੀ ਨੂੰਹ ਦਾ ਚਾਅ ਪੂਰਾ ਕਰਕੇ 5-7 ਦਿਨਾਂ ਪਿੱਛੋਂ ਬਹੂ ਨੂੰ ਪੇਕੇ ਛੱਡ ਆਉਂਦੀ, ਗੱਲ ਰਾਹ ਸਿਰ ਰਹਿੰਦੀ। ਬੁੜ੍ਹੀ ਤਾਂ ਨੂੰਹ ਨੂੰ ਜੱਫਾ ਮਾਰ ਕੇ ਬਹਿ ਗਈ। ਕਰਤਾਰਾ 2 ਸਾਲ ਪਿੱਛੋਂ ਆਇਆ। ਉਸ ਨੂੰ ਜਦ ਪਤਾ ਲੱਗਿਆ ਕਿ ਬਹੂ ਦੀ ਗੋਦੀ ਮੁੰਡਾ, ਉਸਨੇ ਸਾਰੇ ਟੱਬਰ ਨੂੰ ਗਾਲਾਂ ਕੱਢੀਆਂ ਤੇ ਉਨ੍ਹੀਂ ਪੈਰੀਂ ਛਾਉਣੀ 'ਚ ਮੁੜ ਗਿਆ। ਮੁੜ ਕੇ ਪਿੰਡ ਨਹੀਂ ਵੜਿਆ। ਇੱਕ ਮੁੰਡਾ ਬਹੂ ਦੇ ਹੋਰ ਹੋਇਆ। ਤੀਜੇ ਜਾਪੇ 'ਚ ਬਹੂ ਮਰ ਗਈ। ਸੱਤ ਬੈੜਕਿਆਂ ਨੇ ਮਧੋਲ ਕੇ ਮਾਰਤੀ। ਚਿੰਤੀ ਨੇ ਲੰਮਾ ਹੌਂਕਾ ਲਿਆ। ਕੁੜੀਆਂ ਚਾਹ ਬਣਾ ਕੇ ਲੈ ਆਈਆਂ। ਚਾਹ ਪੀ ਕੇ ਸੁਖਪਾਲ ਹਸਪਤਾਲ ਜਾਣ ਲਈ ਕਾਹਲੀ ਸੀ। ਅੱਜ ਉਸਨੇ ਪਹਿਲੇ ਦਿਨ ਹਾਜ਼ਰ ਹੋਣਾ ਸੀ। ਸੁਖਪਾਲ ਦੇ ਨਾਲ ਹਰ ਕੌਰ ਵੀ ਖੜ੍ਹੀ ਹੋ ਗਈ ਤਾਂ ਚਿੰਤੀ ਨੇ ਉਸਨੂੰ ਰੋਕ ਲਿਆ। ਤੂੰ ਤਾਂ ਬੈਠ ਹਰ ਕੁਰੇ, ਤੂੰ ਹਸਪਤਾਲ ਜਾ ਕੇ ਕੀ ਕਰੇਂਗੀ? ਮੀਤੋ ਦੇ ਬਾਪੂ ਨੂੰ ਸਾਰਾ ਹਸਪਤਾਲ ਜਾਣਦਾ, ਬੀਬੀ ਇਹਦੇ ਨਾਲ ਜਾ ਕੇ ਹਾਜ਼ਰੀ ਲਾ ਆਊ। ਕਿਉਂ ਭਾਈ ਸੁਖਪਾਲ, ਮੈਂ ਚੱਲਾਂ ਤੇਰੇ ਨਾਲ ਜੇ ਮੇਰੀ ਲੋੜ ਹੈ? ਨਹੀਂ ਭੈਣ, ਤੂੰ ਬੈਠ, ਬਾਈ ਜੀ ਮੇਰੇ ਨਾਲ ਨੇ। ਹਰਕੌਰ ਜਿੱਥੋਂ ਉੱਠੀ ਸੀ ਉੱਥੇ ਹੀ ਬੈਠ ਗਈ। ਸੁਖਪਾਲ ਅਤੇ ਬਲਦੇਵ ਦੇ ਜਾਣ ਪਿੱਛੋਂ ਹਰਕੌਰ ਨੇ ਫਿਰ ਸੁਖਪਾਲ ਦੇ ਘਰ ਵਾਲੇ ਕਰਤਾਰੇ ਦੀ ਗੱਲ ਛੇੜ ਲਈ।
ਤੂੰ ਹੋਰ ਸੁਣ ਬਚਿੰਤ ਕੁਰੇ, ਸਾਰੇ ਟੱਬਰ ਨੇ ਕਰਤਾਰੇ ਨਾਲ ਇੱਕ ਹੋਰ ਜ਼ੁਲਮ ਕੀਤਾ। ਕਾਗਜ਼ਾਂ 'ਚ ਦੋਵੇਂ ਮੁੰਡੇ ਕਰਤਾਰੇ ਦੇ ਲਿਖੇ ਹੋਏ ਸਨ। ਉਹ ਬਰਾਬਰ ਦੇ ਸ਼ਰੀਕ ਬਣ ਕੇ ਖੜੇ ਹਨ। ਅਖੇ ਸਾਰਾ ਪਿੰਡ ਕਹਿੰਦਾ ਤੂੰ ਹੀ ਸਾਡਾ ਬਾਪ ਆ, ਅਸੀਂ ਤੇਰੀ ਜਾਇਦਾਦ ਦੇ ਅਸਲੀ ਵਾਰਸ ਆ। ਬੁਰਸ਼ਿਆਂ ਵਰਗੇ ਜਵਾਨ ਨੇ ਬਚਿੰਤ ਕੁਰੇ ਦੋਵੇਂ। ਜੇ ਅੱਜ ਕਰਤਾਰਾ ਅੱਖਾਂ ਮੀਚ ਜੇ, ਸੁਖਪਾਲ ਰੂਪ ਖੇੜੇ ਕਿਵੇਂ ਰਹੂਗੀ? ਜ਼ਮੀਨ 'ਚ ਇਹਦੇ ਜਵਾਕਾਂ ਨੂੰ ਕਿਹਨੇ ਵੜਨ ਦੇਣਾ? ਦਾਈ ਪੁਣੇ ਦਾ ਕੋਰਸ ਕਰ ਲਿਆ ਭਲੇ ਵੇਲੇ, ਹੁਣ ਆਹ ਨੌਕਰੀ ਮਿਲ ਗਈ, ਤੁਹਾਡੇ ਆਸਰੇ ਆਪਦੇ ਜਵਾਕ ਪਾਲ ਲੂ। ਭੈਣ ਭਰਾਵਾਂ ਦਾ ਹੀ ਆਸਰਾ ਹੁੰਦਾ। ਤੁਹਾਡੇ ਕੋਲੇ ਲੈ ਕੇ ਆਈ ਹਾਂ, ਜੇ ਵਿਚਾਰੀ ਦਾ ਦਿਲ ਲੱਗ ਜੇ। ਹਰਕੌਰ ਨੇ ਸੁਖਪਾਲ ਦੇ ਘਰਵਾਲੇ ਕਰਤਾਰੇ ਦੀ ਸਾਰੀ ਕਹਾਣੀ ਦੱਸ ਦਿੱਤੀ। ਬਲਦੇਵ ਸਿੰਘ ਸੁਖਪਾਲ ਨੂੰ ਹਸਪਤਾਲ ਛੱਡ ਕੇ ਮੁੜ ਆਇਆ ਸੀ। ਉਹ ਹਰਕੌਰ ਨੂੰ ਯਕੀਨ ਦਿਵਾਉਂਦਾ ਵੀ ਸਾਡੇ ਪਿੰਡ ਸੁਖਪਾਲ ਨੂੰ ਕੋਈ ਮੁਸ਼ਕਲ ਨਹੀਂ ਆਏਗੀ। ਰੋਟੀ ਖਾ ਲਓ ਬਾਪੂ ਜੀ, ਮੀਤੋ ਨੇ ਕਿਹਾ। ਆਪਦੀ ਚਾਚੀ ਨੂੰ ਦੇ ਪਹਿਲਾਂ, ਮੈਂ ਖੇਤ ਜਾ ਕੇ ਖਾ ਲੂੰ। ਕਾਮਿਆਂ ਦੀ ਰੋਟੀ ਲੈ ਕੇ ਜਾਣੀ ਹੈ, ਮੇਰੀ ਰੋਟੀ ਵੀ ਵਿੱਚੇ ਬੰਨ੍ਹ ਦੇ। ਬਲਦੇਵ ਸਿੰਘ ਕਾਮਿਆਂ ਦੀ ਰੋਟੀ ਲੈ ਕੇ ਖੇਤ ਚਲਾ ਗਿਆ। ਸੁਖਪਾਲ ਡਿਊਟੀ ਕਰਕੇ ਹਸਪਤਾਲ ਤੋਂ ਵਾਪਸ ਆ ਗਈ। ਰੋਟੀ ਖਾ ਕੇ ਹਰਕੌਰ ਜਾਣ ਵਾਸਤੇ ਖੜੀ ਹੋ ਗਈ। ਇਹ ਕਹਾਣੀ ਦਾ ਭਾਗ, ਅਗਲਾ ਭਾਗ ਕੱਲ ਨੂੰ ਲੈ ਕੇ ਆਵਾਂਗੇ। ਤੁਹਾਨੂੰ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ।